ਜਿਹੜੇ ਹੀ ਨਸ਼ਾ ਤਸਕਰ ਨੇ ਜਿਹੜਾ ਨਸ਼ਾ ਵੇਚਦੇ ਪਏ ਨੇ ਇਲਾਕੇ ਦੇ ਵਿੱਚ ਉਹਨਾਂ ਨੂੰ ਹੀ ਫੜ ਕੇ ਉਹਨਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਪੂਰਾ ਹੀ ਚੇਤਾਵਨੀ ਦੇ ਰਹੇ ਆ ਸਖਤ ਚੇਤਾਵਨੀ ਦੇ ਰਹੇ ਆ ਕਿ ਕੋਈ ਵੀ ਵਿਅਕਤੀ ਜਿਹੜਾ ਹੈਗਾ ਆ ਜਿਹੜਾ ਨਸ਼ੇ ਦਾ ਕਾਰੋਬਾਰ ਕਰਦਾ ਆ ਜਾਂ ਇਸ ਤੰਦੇ ਵਿੱਚ ਲਿਪਟਾ ਹੈਗਾ ਆ ਸਖਤੇ ਦਾਤਾ ਹੀ ਆ ਸਰਕਾਰ ਵੱਲੋਂ ਤੇ ਆਪਣੇ ਅਫਸਰਾਂ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਇਹਨਾਂ ਦੇ ਖਿਲਾਫ ਜਿਹੜੀ ਆ ਆਪਾਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਆ ਇਹਨਾਂ ਨੂੰ ਉਹਨਾਂ ਦੇ ਪਿੰਡਾਂ ਦੇ ਵਿੱਚ ਲਿਜਾ ਕੇ ਤੇ ਪੂਰਾ ਮਤਲਬ ਇਹਨਾਂ ਨੂੰ ਦੱਸ ਰਹੇ ਹਾਂ ਉੱਥੇ ਪਿੰਡਾਂ ਵਿੱਚ ਵੀ ਨਸ਼ੇ ਦਾ ਕਾਰੋਬਾਰ ਜਿਹੜਾ ਹੈ ਬੰਦ ਕਰੋ ਇਹ ਇਹ ਕਾਰੋਬਾਰ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਕੋਈ ਵੀ ਇਹਨਾਂ ਦੇ ਨਾਲ ਰਿਆਤ ਨਹੀਂ ਕੀਤੀ ਜਾਏਗੀ ਬਿਲਕੁਲ ਜੀ ਬਿਲਕੁਲ ਜਿਹੜੇ ਦੋਸ਼ੀ ਨੇ ਇਹਨਾਂ ਦੇ ਬੈਕਵਰਡ ਲਿੰਕ ਕਿੱਥੋਂ ਲੈ ਕੇ ਆਂਦੇ ਪਏ ਨੇ ਤੇ ਗਾਂ ਕਿਨੂੰ ਸਪਲਾਈ ਕਰਦੇ ਪਏ ਨੇ ਪੂਰਾ ਇਹਦੇ ਤੇ ਪੂਰਾ ਧਿਆਨ ਦਿੱਤਾ ਜਾ ਰਿਹਾ ਜਿਹੜੇ ਬੰਦੇ ਪਿੱਛੋਂ ਲੈ ਕੇ ਆ ਰਹੇ ਨੇ ਉਹਨਾਂ ਦੇ ਵੀ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਅੱਗੇ ਕਰ ਰਹੇ ਨੇ ਉਹਨਾਂ ਦੇ ਵੀ ਕਾਰਵਾਈ ਕੀਤੀ ਜਾਵੇਗੀ ਮੈਂ ਤੇ ਇਹੋ ਇਹੋ ਦਿਆਂਗਾ ਸਨੇਵਾ ਪੂਰੇ ਆਪਣੇ ਇਲਾਕੇ ਵਾਸੀਆਂ ਨੂੰ ਕਿ ਜਿਹੜਾ ਵੀ ਤੁਹਾਨੂੰ ਕਿਤੇ ਪਤਾ ਲੱਗਦਾ ਹੈਗਾ ਕੋਈ ਨਸ਼ੇ ਦਾ ਤਸਕਰ ਹੈਗਾ ਹੈ ਕੋਈ ਨਸ਼ੇ ਦਾ ਕਾਰੋਬਾਰ ਕਰਦਾ ਹੈ ਉਹਦੇ ਬਾਰੇ ਇਤਲਾਹ ਪੁਲਿਸ ਨੂੰ ਦਿਓ ਉਹਨਾਂ ਦਾ ਨਾਮ ਖੁਫੀਆ ਰੱਖਿਆ ਜਾਵੇਗਾ ਸਾਡਾ ਮੇਨ ਮਕਸਦ ਹੈਗਾ ਨਸ਼ੇ ਨੂੰ ਪੰਜਾਬ ਚੋਂ ਖਤਮ ਕਰਨਾ ਜਿਹੜੇ ਇਹ ਨਸ਼ਾ ਤਸਕਰ ਨੇ ਜਿਹੜਾ ਨਸ਼ਾ ਵੇਚਦੇ ਪਏ ਨੇ ਇਲਾਕੇ ਦੇ ਵਿੱਚ ਉਹਨਾਂ ਨੂੰ ਹੀ ਫੜ ਕੇ ਉਹਨਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਪੂਰਾ ਹੀ ਚੇਤਾਵਨੀ ਦੇ ਰਹੇ ਆ ਸਖਤ ਚੇਤਾਵਨੀ ਦੇ ਰਹੇ ਆ ਕਿ ਕੋਈ ਵੀ ਵਿਅਕਤੀ ਜਿਹੜਾ ਹੈਗਾ ਜਿਹੜਾ ਨਸ਼ੇ ਦਾ ਕਾਰੋਬਾਰ ਕਰਦਾ ਆ ਜਾਂ ਇਸ ਤੰਦੇ ਵਿੱਚ ਲਿਪਟਾ ਹੈਗਾ ਸਖਤ ਦੇਦਾਤਾ ਹੀ ਹੈ ਸਰਕਾਰ ਵੱਲੋਂ ਤੇ ਆਪਣੇ ਅਫਸਰਾਂ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਇਹਨਾਂ ਦੇ ਖਿਲਾਫ ਜਿਹੜੀ ਆਪਾਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਆ ਇਹਨਾਂ ਨੂੰ ਉਹਨਾਂ ਦੇ ਪਿੰਡਾਂ ਦੇ ਵਿੱਚ ਲਿਜਾ ਕੇ ਤੇ ਪੂਰਾ ਮਤਲਬ ਇਹਨਾਂ ਨੂੰ ਦੱਸ ਰਹੇ ਆ ਉੱਥੇ ਪਿੰਡਾਂ ਵਿੱਚ ਵੀ ਨਸ਼ੇ ਦਾ ਕਾਰੋਬਾਰ ਜਿਹੜਾ ਹੈ ਬੰਦ ਕਰੋ ਇਹ ਇਹ ਕਾਰੋਬਾਰ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਕੋਈ ਵੀ ਇਹਨਾਂ ਦੇ ਨਾਲ ਰਿਆਤ ਨਹੀਂ ਕੀਤੀ ਜਾਏਗੀ ਬਿਲਕੁਲ ਜੀ ਬਿਲਕੁਲ ਜਿਹੜੇ ਦੋਸ਼ੀ ਨੇ ਇਹਨਾਂ ਦੇ ਬੈਕਵਰਡ ਲਿੰਕ ਕਿੱਥੋਂ ਲੈ ਕੇ ਆਂਦੇ ਪਏ ਨੇ ਤੇ ਗਾਂ ਕਿਹਨੂੰ ਸਪਲਾਈ ਕਰਦੇ ਪਏ ਨੇ ਪੂਰਾ ਇਹਦੇ ਤੇ ਪੂਰਾ ਧਿਆਨ ਦਿੱਤਾ ਜਾ ਰਿਹਾ ਜਿਹੜੇ ਬੰਦੇ ਪਿੱਛੋਂ ਲੈ ਕੇ ਆ ਰਹੇ ਨੇ ਉਹਨਾਂ ਦੇ ਵੀ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਅੱਗੇ ਕਰ ਰਹੇ ਨੇ ਉਹਨਾਂ ਦੇ ਵੀ ਕਾਰਵਾਈ ਕੀਤੀ ਜਾਵੇਗੀ ਮੈਂ ਤੇ ਇਹੋ ਇਹੋ ਦਿਆਂਗਾ ਸਨੇਵਾ ਪੂਰੇ ਆਪਣੇ ਇਲਾਕਾ ਵਾਸੀਆਂ ਨੂੰ ਕਿ ਜਿਹੜਾ ਵੀ ਤੁਹਾਨੂੰ ਕਿਤੇ ਪਤਾ ਲੱਗਦਾ ਹੈਗਾ ਕੋਈ ਨਸ਼ੇ ਦਾ ਤਸਕਰ ਹੈਗਾ ਕੋਈ ਨਸ਼ੇ ਦਾ ਕਾਰੋਬਾਰ ਕਰਦਾ ਹੈ ਉਹਦੇ ਬਾਰੇ ਇਤਲਾ ਪੁਲਿਸ ਨੂੰ ਦਿਓ ਉਹਨਾਂ ਦਾ ਨਾਮ ਖੁਫੀਆ ਰੱਖਿਆ ਜਾਵੇਗਾ ਸਾਡਾ ਮੇਨ ਮਕਸਦ ਹੈਗਾ ਨਸ਼ੇ ਨੂੰ ਪੰਜਾਬ ਚੋਂ ਖਤਮ ਕਰਨਾ